ਜਿਸੀ ਨਾਲ ਪਟਨਾ ਸਾਹਿਰੀ ਕਾਂਗਰਸ ਦੇ ਸਾਰੇ ਵਰਕਰ ਸਹਿਬਾਨ ਜੋ ਇੱਥੇ ਇਕੱਤਰ ਹੋਏ ਸੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਮੈਂ ਅਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਦਿਨ ਰਾਤ ਮਿਹਨਤ ਕੀਤੀ ਮੈਂ ਬਤੌਰ ਕਾਂਗਰਸ ਦੇ ਉਮੀਦਵਾਰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਸਾਰੇ ਵਰਕਰ ਸਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ ਸੋ ਮੈਂ ਇਹ ਮੀਟਿੰਗ ਜਿਹੜੀ ਸੱਦੀ ਗਈ ਸੀ ਇਸ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਆਪਣੇ ਇਸ ਗਰਖਸ਼ਾ ਉਹਨਾਂ ਨੇ ਛੱਦੀ ਸੀ ਤੇ ਮੈਂ ਚੇਚੇ ਤੌਰ ਤੇ ਆ ਕੇ ਆਦੇ ਵਰਕਰ ਸਾਹਿਬਾਂ ਦਾ ਧੰਨਵਾਦ ਕੀਤਾ ਜਿੱਥੇ ਤੱਕ ਮੰਤਨ ਦੀ ਗੱਲ ਹੈ ਉਹ ਹਲੇ ਅਸੀਂ ਕਰੀ ਜਾਂਦੇ ਆ ਸੋ ਉਹ ਵਿੱਚ ਦਿਖਦੇ ਆ ਕਿ ਕੀ ਕਵੀਆਂ ਰਹਿ ਗਈ ਕਿਉਂਕਿ ਕਵੀਆਂ ਤਾਂ ਕੋਈ ਰਹੀ ਗਈ ਇਸ ਕਰਕੇ ਅਸੀਂ ਪਿਛੜ ਗਏ ਸੋ ਕਮੀਆਂ ਅਸੀਂ ਦੂਰ ਕਰਾਂਗੇ ਤਾਂ ਕਿ ਅਸੀਂ ਅੱਗੇ ਵਾਸਤੇ ਤਕੜੇ ਹੋ ਕੇ ਨਿਕਲੀਏ ਪਿਛਲੇ ਦਿਨ ਕੋਈ ਖਦੀ ਰਣਨੀਤੀ ਕੀ ਹੈ ਬਣਾ ਰਹੇ ਹਾਂ ਜੀ ਹਲੇ ਤਾਂ ਅੱਜ ਤਾਂ ਸਿਰਫ ਕੋਨੇ ਵਫਤੇ ਹੀ ਹੋਇਆ ਹੈ ਇਹਦੇ ਵਿੱਚ ਮੇਰਾ ਮਨ ਸੀ ਕੀ ਤੋਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਤੋਂ ਹੁਣ 18 19 20 21 ਅਸੀਂ ਦੂਜੇ ਹਲਕਿਆਂ ਦੇ ਰੱਖਿਆ ਜਿਵੇਂ 18 ਨੂੰ ਕੁਚੋ ਕਰ ਰਹੇ ਹਾਂ 19 ਨੂੰ ਮੋੜ ਕਰ ਰਹੇ ਹਾਂ 20 ਨੂੰ ਦੇਖੋ ਤਰੰਡੀ ਲੰਬੀ ਸਾਰੇ ਹਲਕਿਆਂ 'ਚ ਇੱਕ ਵਾਰ ਮੇਰਾ ਮਨ ਸੀ ਕਿ ਮੈਂ ਆਪ ਦੇ ਵਰਕਰਾਂ ਨਾਲ ਤਨਵਾਦ ਕਰਦਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਿਲੈਕਸ਼ਨ ਚ ਸਿੱਧਾ ਗਿਲੇ ਸ਼ਿਕਵੇ ਬੜੇ ਸਾਹਮਣੇ ਆਏ ਨੇ ਚਲੋ ਦੇਖੋ ਗੱਲ ਹੈ ਜੀ ਜਦੋਂ ਦੇਖੋ ਕਮੀ ਤਾਂ ਕੋਈ ਨਹੀਂ ਹੈ ਨਾ ਕਿਤੇ ਕਮੀ ਤਾਂ ਰਹੀ ਹੈ ਕਿਤੇ ਜਿਹੜੇ ਵਰਕਰਾਂ ਨੇ ਕੰਮ ਕੀਤਾ ਹੈ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਤੇ ਜਿਹੜੀ ਮੀਟਿੰਗ ਕਰਨ ਦਾ ਮਤਲਬ ਹੀ ਇਹੀ ਹੁੰਦਾ ਹੈ ਕਿ ਜਿੱਥੇ ਧੰਨਵਾਦ ਕੀਤਾ ਉੱਥੇ ਜੇ ਕਿਸੇ ਵਰਕਰ ਦੇ ਮਨ 'ਚ ਕੋਈ ਗੱਲ ਹੈ ਉਹਨੂੰ ਕਰ ਲੈਣੀ ਚਾਹੀਦੀ ਹੈ ਤੇ ਮੈਂ ਸਮਝਦਾ ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ ਉਹ ਕੱਲੇ ਬਠਿੰਡੇ ਨਹੀਂ ਇਨਾ ਜ਼ਰੂਰ ਮੈਂ ਪਿਛਲੇ 45 ਦਿਨਾਂ ਚ ਕੀਤਾ ਕਿ ਸਾਰੀ ਕਾਂਗਰਸ ਨੂੰ ਤੇ ਵਰਕਰਸ ਨੂੰ ਇਕੱਠਾ ਇਕੱਠਾ ਕਰ ਲਿਆ ਸੋ ਇਸ ਕਰਕੇ ਮੈਂ ਸਮਝਦਾ ਉਹ ਵੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ ਚਲੋ ਸਾ ਪਛਣ ਹੁੰਦਾ ਕਿ ਕਾਰਨਾ ਕੋਈ ਦੇਖੋ ਕਾਰਨ ਤਾਂ ਕਾਰਨ ਦੇਖੋ ਸਿੱਧੀ ਗੱਲ ਹੁੰਦੀ ਹੈ ਇਲੈਕਸ਼ਨ ਦਾ ਕਾਰਨ ਤਾਂ ਇਹ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਹੁਣ ਕਿਉਂ ਨਹੀਂ ਪਾਈਆਂ ਹੁਣ ਇਹ ਇਹਦਾ ਇਹਦਾ ਜਿਵੇਂ ਤੁਸੀਂ ਕਹੇ ਕਿ ਮੰਥਨ ਇਹਦਾ ਹੁਣ ਹੌਲੀ-ਹੌਲੀ ਕੱਢਾਂਗੇ ਕਿ ਕੀ ਕਾਰਨ ਬਣੇ ਇੱਕ ਕਾਰਨ ਤਾਂ ਹੋ ਨਹੀਂ ਸਕਦਾ ਮੇਰੇ ਮਨ ਚ ਹੈ ਕਿ ਕਈ ਕਾਰਨ ਹੋ ਸਕਦੇ ਇਕੱਠੇ ਕਿਉਂਕਿ ਇੰਨੀ ਅੱਛੀ ਪੋਜੀਸ਼ਨ ਦੋਨੋਂ ਪਾਰਟੀਆਂ ਦੀ ਅਕਾਲੀ ਦਲ ਦੀ ਵੀ ਤੇ ਆਪਣਾ ਆਮ ਆਦੀ ਪਾਰਟੀ ਦੀ ਹੈ ਨਹੀਂ ਸੀ ਤੁਸੀਂ ਪੰਜਾਬ 'ਚ ਹੀ ਦੇਖ ਲਓ ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜਮਾਨਤਾ ਜਬਤ ਹੋ ਰਹੀ ਹੈ ਕੋਈ ਏਜ ਕੀ ਕਾਰਨ ਸੀ ਜਿਹੜਾ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ ਠੀਕ ਹੈ ਨਾ ਕੋਈ ਮੈਨੂੰ ਤਾਂ ਕੁਝ ਮਤਲਬ ਸ਼ਕਤੀ ਗੱਲ ਜੀ ਲੱਗਦੀ ਹੈ ਥੋੜੀ-ਮੋਟੀ ਉਹ ਹੌਲੀ-ਹੌਲੀ ਨਿਕਲੇ ਉਹ ਗੱਲ ਤਾਂ ਦੇਖੋ ਲੁਕਦੀ ਨਹੀਂ ਹੁੰਦੀ ਗੱਲ ਤਾਂ ਬਾਹਰ ਆ ਜਾਂਦੀ ਹੈ ਉਹ ਕਾਨੂੰਨੀ ਹੈ ਕੀ ਹਾਲਾਤ ਬਣਨੇ ਨੇ ਉਹ ਹੌਲੀ-ਹੌਲੀ ਅਸੀਂ ਕਰ ਲਾਂਗੇ ਇੰਨਾ ਕਿ ਸਾਨੂੰ ਮਤਲਬ ਐਕਸਪੀਰੀਐਂਸ ਵੀ ਹੈਗਾ ਕਿ ਪਤਾ ਲੱਗ ਜੂਗਾ ਕਿ ਐਗਜ਼ੈਕਟਲੀ ਕੀ ਹੋਇਆ ਤੇ ਮੈਂ ਤਾਂ ਇਹ ਕਹਿੰਦਾ ਜੇ ਵੀ ਤੁਸੀਂ ਪੁੱਛਿਆ ਕਿ ਅਕਾਲੀ ਦਲ ਬਲੀ ਖੁਸ਼ੀ ਨਾ ਬਣਾਵੇ ਕਿਉਂਕਿ ਅਕਾਲੀ ਦਲ ਦੀਆਂ 13 ਸੀਟਾਂ 'ਚੋਂ 10 ਸੀਟਾਂ 11 ਸੀਟਾਂ 'ਚ ਜਮਾਨਤ ਜਬਤ ਹੋਈ ਹੈ ਠੀਕ ਹੈ ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਬਤਨੀ ਅਸੀਂ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਕਰ ਲਈਏ ਤੇ ਕੋਈ ਇਹਦੇ ਸਮਕੇ ਬਹੁਤ ਵੱਡਾ ਨੁਕਸਾਨ ਹੋਇਆ ਖਾਲੀ ਦਲ ਦਾ ਤੇ ਇਸ ਤੋਂ ਵੱਧ ਅੱਗੇ ਹੋਣ ਵਾਲੇ ਸਮੇਂ 'ਚ ਹੋਰ ਹੋਣਾ ਹੈ ਸਿੱਤੂ ਸਾਹਿਬ ਹੁਣ 27 ਦੀਆਂ ਤਿਆਰੀਆਂ 'ਚ ਜੁਟ ਗਏ ਆ ਜੁਟ ਗੀ ਜੀ ਜੁਟ ਗਏ ਸਵਾ ਬਠੰਡਾ ਤੋਂ ਤੁਸੀਂ ਨਹੀਂ ਇਹ ਨਹੀਂ ਮੈਂ ਕਹਿ ਸਕਦਾ ਗੱਲ ਇਹ ਕਿ ਮੈਂ ਅੱਜ ਬਤੌਰ ਕਾਂਗਰਸ ਦਾ ਉਮੀਦਵਾਰ ਹੋਣ ਦੇ ਨਾਤੇ ਇਲੈਕਸ਼ਨ ਅੱਛਾ ਲੜਿਆ ਬਾਕੀ ਕਿਸਮਤ ਦੀਆਂ ਗੱਲਾਂ ਦੇ ਕੋਈ ਕਈ ਗੱਲਾਂ ਕਿਸਮਤ ਉੱਤੇ ਤੁਹਾਨੂੰ ਮਿਲਦੀਆਂ ਵੀ ਨਹੀਂ ਸੋ ਕਿਸਮਤ ਕਿਸੇ ਕੀ ਵੀ एमपी बनजंदे ਲੋਕਾਂ ਦਾ ਕੰਮ ਕਰਦੇ ਬਠਿੰਡੇ ਸ਼ਹਿਰ ਚ ਬੈਠੇ ਸੀ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ ਚਲੋ ਨਹੀਂ ਹੋ ਸਕਿਆ ਹੁਣ ਅੱਗੇ ਪਹਿਲਾ ਜਿਹੜਾ ਮੇਰਾ ਫਰਜ਼ ਬੰਦਾ ਜਿੱਥੇ ਧੰਨਵਾਦ ਕਰਨਾ ਉੱਥੇ ਪਾਰਟੀ ਨੂੰ ਤਕੜਾ ਕਰਨਾ ਹੈ 9 ਦਿਨਾਂ ਹਲਕਿਆਚ ਕਿਉਂਕਿ ਮੈਂ 9 ਦਿਨਾਂ ਹਲਕਿਆਚ ਜਾ ਕੇ ਵਰਕਰਾਂ ਨਾਲ ਬੈਠ ਕੇ ਕਿਸ ਤਰੀਕੇ ਨਾਲ ਲੱਗੇ ਜਿਹੜਾ 2 ਸਾਲ 2.5 ਸਾਲ ਪਈ ਨਹੀਂ ਅੱਗੇ ਪਾਰਟੀ ਨੂੰ ਤਕੜਾ ਕਰਨ ਵਾਸਤੇ ਜਿਹੜੀ ਰਣਨੀਤੀ ਬਣਾਉਣੀ ਹੈ ਉਹ ਸ਼ੁਰੂ ਕਰਤੀ ਹੈ ਅਸੀਂ ਇਸ ਧੰਨਵਾਦੀ ਦੋਰੀਤੂ ਜੋ ਬਠਿੰਡੇ ਸ਼ਹਿਰ ਚ ਕੀਤਾ ਸੀ ਇੱਕ ਮੰਥ ਤੇ ਸਾਰੇ ਜਿਹੜੇ ਮਾਤਪੇ ਦੇ ਭਲਾ ਆ ਕੇ ਇਕੱਠੇ ਕੀਤੇ ਵਰਕਰ 27 ਤੱਕ ਇਕੱਠੇ ਰੱਖਣਾ ਇਕੱਠੇ ਹਾਂਜੀ ਹਾਂ ਬਿਲਕੁਲ ਬਿਲਕੁਲ ਇਕੱਠੇ ਰਹਿਣਗੇ ਕਿਉਂਕਿ ਦੇਖੋ ਹੁਣ ਲੋਕਾਂ ਨੂੰ ਹੀ ਪਤਾ ਲੱਗ ਗਿਆ ਕਿ ਜੇ ਇਕੱਠੇ ਨਹੀਂ ਰਹਿੰਦੇ ਤਾਂ ਨੁਕਸਾਨ ਵੱਡਾ ਹੈ ਨੁਕਸਾਨ ਕੱਲੇ ਲੀਡਰ ਦਾ ਨਹੀਂ ਹੁੰਦਾ ਕੱਲੇ ਪਾਰਟੀ ਦਾ ਨਹੀਂ ਹੁੰਦਾ ਨੁਕਸਾਨ ਸਭ ਤੋਂ ਵੱਡਾ ਵਰਕਰ ਦਾ ਹੁੰਦਾ ਜਿਹਨੇ نیچے ਬੂਥ ਲੈਵਲ ਤੇ ਲੜਾਈ ਲੜਨੀ ਹੈ ਜ਼ਿੰਮੇਵਾਰੀयां ਸੰਭਲਨੀ ਹੈ ਸੋ ਹੁਣ ਵਰਕਰ ਇਸ ਚੀਜ਼ ਨੂੰ ਸਮਝ ਗਿਆ ਕਿ ਜੇ ਅਸੀਂ ਇਕੱਠੇ ਹਾਂ ਤਾਂ ਸਾਡੀ ਤਾਕਤ ਹੈ ਜੇ ਅਸੀਂ ਇਕੱਠੇ ਹੈ ਨਹੀਂਗੇ ਪਾਰਟੀ ਵਾਸਤੇ ਪਾਰਟੀ ਦੇ ਉਮੀਦਵਾਰ ਵਾਸਤੇ ਤਾਂ ਅਸੀਂ ਫਿਰ ਇਕੱਠੇ ਰਹਿਣ ਰਹਿਣ ਚ ਹੀ ਫਾਇਦਾ ਹੈ ਜਿੰਨਾ ਗਿੰਨੀ ਮਿਹਨਤ ਕੀਤੀ ਮਨ ਦੇ ਵਿੱਚ ਹੈਗਾ ਇਹ ਗੱਲ ਕਿ ਬਾਅਦ ਵਿੱਚ ਜਿੰਨੀ ਮਿਹਨਤ ਕੀਤੀ ਮੰਚ ਜਰੂਰ ਦੇਖੋ ਗੱਲ ਤੁਹਾਨੂੰ ਮੈਂ ਵੀ ਇਨਸਾਨ ਆ ਇਹ ਮੈਂ ਉਹ ਤਾਂ ਮਸ਼ੀਨ ਤਾਂ ਹੈ ਨਹੀਂ ਮੇਰੇ ਵੀ ਜਜ਼ਬਾਤ ਨੇ ਮੇਰੇ ਵੀ ਇਮੋਸ਼ਨਸ ਹੈ ਮਹਿਸੂਸ ਤਾਂ ਹੁੰਦਾ ਕਿ ਜਿੰਨੀ ਮਿਹਨਤ ਕੀਤੀ ਇਕੱਲੇ ਮੈਂ ਨਹੀਂ ਸਾਰੇ ਪਰਿਵਾਰ ਨੇ ਕੀਤੀ ਤੇ ਮਤਲਬ ਰੱਬ ਨੇ ਉਹ ਜਿਹੇ ਫਲ ਨਹੀਂ ਦਿੰਦਾ ਸੋ ਇਹ ਤਾਂ ਲਾਜ਼ਮੀ ਹੈ ਕਿ ਗਿਲਾ ਨਹੀਂ ਗਿਲਾ ਕਿਸ ਤੇ ਕਰੋਗੇ ਗਿਲਾ ਤਾਂ ਕਿਸੇ ਤੇ ਕਰ ਨਹੀਂ ਸਕਦੇ ਵਰਕਰ ਤੇ ਕੀ ਗਿਲਾ ਕਰੋਗੇ ਵਰਕਰ ਨੇ ਤਾਂ ਮਿਹਨਤ ਕੀਤੀ ਨਾ ਲੋਕਾਂ ਦੇ ਵੋਟਾਂ ਨਹੀਂ ਪਈਆਂ ਕਿਉਂ ਨਹੀਂ ਪਈਆਂ ਕੀ ਕਾਰਨ ਬਣਿਆ ਹਾਂਜੀ ਜਦੋਂ ਅਹੀ ਕਾਰਨ ਬਣਦਾ ਹੋਊਗਾ ਕਿ ਜਿਹੜੀਆਂ ਵੋਟਰ ਕੋਈ ਕਮੀ ਤਾਂ ਰਹੀ ਹੈ ਨਾ ਕਿਤੇ ਸਿੱਧੂ ਸਾਹਿਬ ਆਪ ਭਾਵੁਕ ਵੀ ਹੋ ਗਏ ਸੀ ਨੀ ਚਲੋ ਤਾਂ ਛਲਦਾ ਰਹਿੰਦਾ ਪਾਵਕ ਤਾਂ ਹੁਣ ਜਦੋਂ ਪਰਿਵਾਰ ਦੀ ਗੱਲ ਆਉਂਦੀ ਹੈ ਮੈਂ ਤਾਂ ਮਹਿਸੂਸ ਕਰਦਾ ਹੀ ਹੈ ਕਿ ਚਲੋ ਮੈਂ ਤਾਂ ਹੁਣ ਦੇਖੋ ਇੰਨੇ ਸਾਲ ਹੋ ਗਏ ਸਿਸਟਮ ਚ ਸੋ ਪਰਿਵਾਰ ਪਹਿਲੀ ਵਾਰ ਇਲੈਕਸ਼ਨ ਚ ਉਤਰਿਆ ਸੀ ਮੇਰੇ ਬੱਚੇ ਉਤਰੇ ਸੀ ਮੇਰੀ ਬੇਟੀ ਆਈ ਮੇਰੀ ਨੂਰਾਨੀ ਆਈ ਬੇਟਾ ਮੇਰੀ ਵਾਈਫ ਸੋ ਮਿਹਨਤ ਕੀਤੀ ਥੋੜਾ ਜਿਹਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਅਸੀਂ ਇੰਦੀ ਮਿਹਨਤ ਕੀਤੀ ਤੇ ਮੈਂ ਕਿ ਕੋਈ ਗੱਲ ਨਹੀਂ ਇਹ ਤਾਂ ਚੱਲਦਾ ਰਹਿੰਦਾ ਜੋ ਇਸ ਕਰਕੇ ਪਾਵੋ ਖੋਣਾ ਦਾ ਲਾਜ਼ਮੀ ਕਰ ਲੈ ਪਰ ਸਿਆਸੀ ਤੌਰ ਤੇ ਅਸੀਂ ਤਕੜੇ ਆ ਸਿਆਸੀ ਤੌਰ ਤੇ ਮੈਂ ਸਮਝਦਾ ਜਿਮਨੀ ਲੈਵਲ ਤੇ ਅਸੀਂ ਤਕੜੇ ਹੋ ਕੇ ਨਿਕਲੇ